ਸਤਿਗੁਰ ਸਿੱਖ ਸਤਿਗੁਰ ਕੇ ਪਿਆਰਿਓ, ਸਿੱਖ ਸਤਿਗੁਰ ਕੇ ਪਿਆਰਿਓ, ਸਿੱਖ ਸਤਿਗੁਰ ਕੇ ਪਿਆਰਿਓ, ਸਿੱਖ ਸਤਿਗੁਰ ਕੇ ਪਿਆਰਿਓ।
ਗਾਵੋ ਸੱਚੀ ਬਾਣੀ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ, ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪੋ ਸਾਰੰਗ ਬਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਆਓ ਗੁਰੂ ਸਵਾਰਿਓ, ਜਿਤਨੇ ਵੀ ਮਾਈ ਭਾਈ ਪਤਿਤ ਪਾਵਨ ਭਗਤ ਵਛਲ ਦਇਆ ਦੇ ਸਾਗਰ, ਬਾਣੀ ਕੇ ਬੋਹਿਥ ਕਲਯੁਗ ਕੇ ਅਵਤਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹੋ। ਗੁਰੂ ਘਰ ਦੇ ਸੇਵਾਦਾਰ ਸਰਦਾਰ ਵੀਰ ਦਵਿੰਦਰ ਸਿੰਘ, ਸੁਪੁੱਤਰ ਸਵਰਗਵਾਸੀ ਸਰਦਾਰ ਗੁਰਦਰਸ਼ਨ ਸਿੰਘ ਜੀ ਅਤੇ ਮਾਤਾ ਨਰਿੰਦਰ ਕੌਰ ਤਥਾ ਸਮੁੱਚਾ ਪਰਿਵਾਰ, ਭਾਈ ਗੁਰਪ੍ਰੀਤ ਸਿੰਘ ਜੀ, ਭਾਈ ਬਲਜੀਤ ਸਿੰਘ ਜੀ, ਸਮੂਹ ਪਰਿਵਾਰ ਨੇ ਮਹਾਰਾਜ ਦਾ ਸ਼ੁਕਰਾਨਾ ਕਰਦਿਆਂ ਹੋਇਆਂ, ਧੰਨਵਾਦ ਕਰਦਿਆਂ ਹੋਇਆਂ ਪਾਤਸ਼ਾਹ ਦੀ ਬਾਣੀ ਦੇ ਜਾਪ ਕਰਵਾਏ ਨੇ, ਓਟ ਆਸਰਾ ਲਿਆ ਹੈ। ਸੋ ਆਓ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਕੀਰਤਨ ਦੀ ਆਰੰਭਤਾ ਹੋਈ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਾਹ ਪਤ ਸਿਉ ਜਾਏਂਦਾ। ਪਾਤਸ਼ਾਹ ਦੀ ਅਪਾਰ ਕਿਰਪਾ ਹੁੰਦੀ ਹੈ। ਸਤ ਸੰਗਤ ਦੇ ਵਿੱਚ ਆ ਕੇ ਕਿਉਂਕਿ ਅਸੀਂ ਉਖੜੇ ਉਖੜੇ ਫਿਰਦੇ ਹਾਂ, ਟੁੱਟੇ ਟੁੱਟੇ ਫਿਰਦੇ ਹਾਂ। ਸਤਸੰਗ ਦੇ ਵਿੱਚ ਆ ਕੇ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਨੇ, ਸਤਸੰਗ ਦੇ ਵਿੱਚ ਜੁੜਦੇ ਹਾਂ, ਸਿਮਰਨ ਕਰਦੇ ਹਾਂ, ਮਨ ਸ਼ਾਂਤ ਹੁੰਦਾ ਹੈ। ਕਿਉਂਕਿ ਪ੍ਰਮਾਤਮਾ ਦੇ ਨਾਮ ਤੋਂ ਬਗੈਰ, ਬੰਦਗੀ ਤੋਂ ਬਗੈਰ ਕਿਤੇ ਵੀ ਸ਼ਾਂਤੀ ਨਹੀਂ ਹੈ। ਸੋ ਆਓ ਮਹਾਰਾਜ ਦੇ ਚਰਨਾਂ ਵਿੱਚ ਗੁਰਫਤਿਹ ਦੀ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੀਸ ਨਿਵਾ ਕੇ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਉਹ ਸੱਚੇ ਦੀ ਬਾਣੀ ਨੂੰ ਗਾਉਣਾ ਹੈ, ਉਹ ਆਪ ਵੀ ਸੱਚਾ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਆਪ ਵੀ ਸੱਚਾ, ਉਹਦੀ ਬਾਣੀ ਵੀ ਸੱਚੀ ਹੈ ਤੇ ਗਾਉਣ ਵਾਲੇ ਵੀ ਸੱਚੇ ਨੇ, ਜਿਹੜੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗਾਉਂਦੇ ਨੇ, ਪਰਮੇਸ਼ਰ ਦਾ ਹੀ ਰੂਪ ਹੋ ਜਾਂਦੇ ਨੇ, ਅਭੇਦ ਹੋ ਜਾਂਦੇ ਨੇ ਮਾਲਕ ਦੇ ਵਿੱਚ। ਮਾਲਕ ਦਾ ਹੀ ਰੂਪ ਹੈ, ਮਾਲਕ ਦਾ ਹੀ ਨੂਰ ਹੈ ਸਭ ਦੇ ਵਿੱਚ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਫਿਰ ਮਹਾਰਾਜ ਸਾਂਝੀ ਵਾਲਤਾ ਦਾ ਉਪਦੇਸ਼ ਦਿੰਦੇ ਨੇ। ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਉ। ਫਿਰ ਮਹਾਰਾਜ ਕਹਿੰਦੇ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚਉ ਵਰਨਾ ਕੋ ਸਾਂਝਾ। ਸਭ ਨੂੰ ਇੱਕੋ ਜਿਹਾ ਉਪਦੇਸ਼ ਹੈ ਭਾਈ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਪਾਤਸ਼ਾਹ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਇਸੇ ਕਰਕੇ ਰੱਖੇ ਸੀ। ਇਹ ਸਾਂਝੀ ਵਾਲਤਾ ਦਾ ਉਪਦੇਸ਼ ਹੈ, ਇਹ ਸਾਂਝਾ ਘਰ ਹੈ, ਇਹ ਸਾਂਝੇ ਰਹਿਬਰ ਨੇ। ਕੋਈ ਵੀ ਆਵੇ ਇੱਥੋਂ ਕੋਈ ਖਾਲੀ ਨਾ ਜਾਵੇ, ਇੱਥੋਂ ਕੋਈ ਭੁੱਖਾ ਨਾ ਜਾਵੇ, ਇੱਥੋਂ ਕੋਈ ਨਿਰਾਸ਼ਾ ਨਾ ਹੋ ਕੇ ਜਾਵੇ, ਇੱਥੋਂ ਕੋਈ ਟੁੱਟ ਕੇ ਨਾ ਜਾਵੇ। ਇੱਥੇ ਤਾਂ ਟੁੱਟੇ ਹੋਏ ਜੁੜਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਨ ਅਸ਼ਾਂਤ ਹੋਇਆ ਨਾ, ਵਿਕਾਰਾਂ ਦੇ ਵਿੱਚ ਪੈ ਕੇ ਅਸ਼ਾਂਤ ਹੋ ਗਿਆ, ਫਿਰ ਸ਼ਾਂਤ ਸ਼ਾਂਤੀ ਕਿੱਥੋਂ ਮਿਲਣੀ ਹੈ? ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ। ਇਹ ਸ਼ਾਂਤੀ, ਇਹ ਸੁੱਖ ਕਿੱਥੇ ਮਿਲਦਾ ਹੈ? ਗੁਰੂ ਚਰਨਾਂ ਦੇ ਵਿੱਚੋਂ ਮਿਲਦਾ ਹੈ। ਆਓ ਆਨੰਦ ਮਾਣੀਏ ਮਹਾਰਾਜ ਦੇ ਚਰਨਾਂ ਵਿੱਚ। ਮਨ ਸ਼ਾਂਤ ਨਾ ਹੋਵੇ ਜੀ, ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ, ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ,
ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ, ਸ਼ਾਂਤ ਨਾ ਹੋਵੇ ਜੀ
ਹਰ ਕੇ ਨਾਮ ਬਿਨਾ।
ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ, ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ।
ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ, ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ,
ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ, ਸ਼ਾਂਤ ਨਾ ਹੋਵੇ ਜੀ ਹਰ
ਹਰ ਕੇ ਨਾਮ ਬਿਨਾ।
ਹਰ ਕੇ ਨਾਮ ਬਿਨਾ।
ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ, ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ।
ਮਨ ਸ਼ਾਂਤ ਨਾ ਹੋਵੇ ਜੀ, ਮਨ ਸ਼ਾਂਤ ਨਾ ਹੋਵੇ ਜੀ, ਮਨ ਸ਼ਾਂਤ ਨਾ ਹੋਵੇ ਜੀ, ਮਨ ਸ਼ਾਂਤ ਨਾ ਹੋਵੇ ਜੀ,
ਮਨ ਸ਼ਾਂਤ
ਸ਼ਾਂਤ ਨਾ ਹੋਵੇ ਜੀ, ਮਨ ਸ਼ਾਂਤ ਨਾ ਹੋਵੇ ਜੀ,
ਮਨ ਸ਼ਾਂਤ ਨਾ ਹੋਵੇ ਜੀ,
ਮਨ ਸ਼ਾਂਤ ਨਾ ਹੋਵੇ,
ਸ਼ਾਂਤ ਨਾ ਹੋਵੇ ਜੀ, ਮਨ ਸ਼ਾਂਤ ਨਾ ਹੋਵੇ ਜੀ, ਸ਼ਾਂਤ ਨਾ ਹੋਵੇ ਜੀ, ਮਨ ਸ਼ਾਂਤ ਨਾ ਹੋਵੇ ਜੀ।
ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ, ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ,
ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ, ਸ਼ਾਂਤ ਨਾ ਹੋਵੇ,
ਮਨ ਸ਼ਾਂਤ ਨਾ ਹੋਵੇ ਜੀ
ਹਰ ਕੇ ਨਾਮ ਬਿਨਾ।
ਮਨ ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ, ਸ਼ਾਂਤ ਨਾ ਹੋਵੇ ਜੀ ਹਰ ਕੇ ਨਾਮ ਬਿਨਾ।
ਹਰੀ ਦੇ ਨਾਮ ਤੋਂ ਬਗੈਰ, ਬੰਦਗੀ ਤੋਂ ਬਗੈਰ ਮਨ ਸ਼ਾਂਤ ਨਹੀਂ ਹੋ ਸਕਦਾ। ਵਿਸ਼ੇ ਵਿਕਾਰਾਂ ਦੇ ਵਿੱਚ ਪਿਆ ਹੋਇਆ ਭਟਕਦਾ ਰਹਿੰਦਾ। ਮਨ ਦੀ ਲਾਲਸਾ, ਤ੍ਰਿਸ਼ਨਾ, ਲੋਭ, ਮੋਹ, ਹੰਕਾਰ ਦੇ ਵਿੱਚ ਵੱਝਿਆ ਹੋਇਆ ਜੀਵ ਦਿਨ ਰਾਤ ਦੌੜਿਆ ਫਿਰਦਾ ਮਾਇਆ ਦੇ ਪਿੱਛੇ। ਪਰ ਮਹਾਰਾਜ ਤਾਂ ਕਹਿੰਦੇ ਭਾਈ ਮਾਇਆ ਦੀ ਦੌੜ ਛੱਡ ਕੇ ਨਾਮ ਦੀ ਦੌੜ ਦੇ ਵਿੱਚ ਪੈ ਜਾ। ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨਾ ਕੀਜੈ ਢੀਲਾ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਤਾਰਨ ਵਾਸਤੇ ਸੰਸਾਰ ਦੇ ਵਿੱਚ ਆਏ।
ਬਹੁਤੀ ਕਿਸੇ ਨਾਲ ਗੱਲ ਨਹੀਂ ਕਰਦੇ, ਬਹੁਤਾ ਖਾਂਦੇ ਨਹੀਂ, ਬਹੁਤਾ ਸੌਂਦੇ ਨਹੀਂ, ਘਰੋਂ ਬਾਹਰ ਚਲੇ ਜਾਂਦੇ ਨੇ। ਬਾਹਰ ਇੱਕ ਬੋਹੜ ਦਾ ਦਰਖਤ ਹੈ, ਉਹਦੀ ਛਾਵੇਂ ਜਾ ਕੇ ਪਏ ਰਹਿੰਦੇ ਨੇ, ਲੇਟੇ ਰਹਿੰਦੇ ਨੇ। ਆਉਂਦੇ ਜਾਂਦੇ ਰਾਹੀ ਵੇਖਦੇ ਨੇ ਵੀ ਕਾਲੂ ਦਾ ਪੁੱਤਰ ਪਿਆ, ਬੌਰਾ ਹੋ ਗਿਆ। ਕਾਲੂ ਦਾ ਪੁੱਤਰ ਪਿਆ, ਬੌਰਾ ਹੋ ਗਿਆ। ਕਿਉਂਕਿ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ ਇਹ ਲੋਕਾਂ ਦੀ ਨਜ਼ਰ ਦੇ ਵਿੱਚ ਬੌਲੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੱਧੀ ਅੱਧੀ ਰਾਤ ਜਾਗਣਾ, ਸਿਮਰਨ ਕਰਨਾ, ਕਰਾਉਣਾ, ਲੋਕਾਂ ਦੀ ਨਜ਼ਰ ਦੇ ਵਿੱਚ, ਜਿਹੜੇ ਮਨਮੁਖ ਨੇ ਉਹਨਾਂ ਦੀ ਨਜ਼ਰ ਦੇ ਵਿੱਚ ਰੱਬ ਦੇ ਪਿਆਰੇ ਬੌਲੇ ਨੇ। ਸੰਸਾਰ ਬੌਰਾ ਆਖਦਾ ਹੈ, ਇਹ ਕਾਲੂ ਦਾ ਪੁੱਤਰ ਬੌਰਾ ਹੋ ਗਿਆ, ਨਾ ਕੁਛ ਖਾਂਦੇ ਨੇ। ਮਾਂ ਨੂੰ ਵੀ ਬੜੀ ਚਿੰਤਾ ਰਹਿੰਦੀ ਹੈ। ਲੋਕਾਂ ਨੇ ਕਹਿਣਾ ਬਾਬਾ ਕਾਲੂ ਜੀ ਨੂੰ ਵੀ ਤੁਸੀਂ ਮਾਇਆ ਦੇ ਦੌੜ ਦੇ ਵਿੱਚ ਸਾਰਾ ਦਿਨ ਭੱਜੇ ਫਿਰਦੇ ਰਹਿੰਦੇ ਹੋ, ਆਪਣੇ ਪੁੱਤਰ ਨੂੰ ਕਿਤੇ ਚੈੱਕ ਕਰਵਾਓ, ਕਿਸੇ ਡਾਕਟਰ ਕੋਲੇ, ਵੈਦ ਕੋਲੇ ਲੈ ਕੇ ਜਾਓ। ਕਿਉਂਕਿ ਅਵਸਥਾ ਹੀ ਐਸੀ ਸੀ, ਕੁਛ ਖਾਣਾ ਨਾ, ਕੋਈ ਚੰਗਾ ਪਹਿਨਣਾ ਨਾ, ਕਿਸੇ ਨਾਲ ਬੋਲਣਾ ਨਾ। ਇਹ ਦੁਨੀਆ ਜੇ ਕਿਸੇ ਨਾਲ ਬੋਲਣਾ ਤਾਂ ਕਹਿਣਗੇ ਨਾ ਤਾਂ ਗੂੰਗਾ, ਇਹ ਤਾਂ ਗੂੰਗਾ ਹੈ, ਬੌਰਾ। ਜੇ ਬਾਹਲਾ ਬੋਲੀ ਚੱਲ ਕਿਸੇ ਨਾਲ ਫਿਰ ਕਹਿਣਗੇ ਪਾਗਲ ਹੈ, ਐਵੇਂ ਬੋਲੀ ਜਾਂਦਾ ਹੈ। ਕਿਉਂਕਿ ਗੁਰੂ ਨਾਨਕ ਮਹਾਰਾਜ ਨੂੰ ਦੁਨੀਆ ਨੇ ਕਹਿ ਦਿੱਤਾ, ਕੋਈ ਆਖੈ ਭੂਤਨਾ, ਕੋ ਆਖੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ। ਉਹ ਤਾਂ ਬੌਰਾ ਹੋਇਆ ਪਰਮੇਸ਼ਰ ਦੇ ਨਾਮ ਦੇ ਵਿੱਚ, ਪਰ ਦੁਨੀਆ ਤੇਰੇ ਨਾਮ ਦਾ ਦੀਵਾਨਾ ਹੋਇਆ ਲੋਕੀ ਪਾਗਲ ਕਹਿੰਦੇ ਨੇ। ਤੇਰੇ ਨਾਮ ਦਾ ਦੀਵਾਨਾ ਹੋਇਆ ਦੁਨੀਆ ਪਾਗਲ ਕਹਿੰਦੀ ਐ।
ਤੇਰੇ ਨਾਮ ਦਾ ਦੀਵਾਨਾ ਹੋਇਆ ਦੁਨੀਆ
ਬੌਰਾ ਕਹਿੰਦੀ ਐ। ਤੇਰੇ ਨਾਮ ਦਾ ਦੀਵਾਨਾ ਹੋਇਆ ਦੁਨੀਆ
ਪਾਗਲ ਕਹਿੰਦੀ ਐ। ਤੇਰੇ
ਤੇਰੇ ਨਾਮ ਦਾ ਦੀਵਾਨਾ ਹੋਇਆ ਦੁਨੀਆ ਬੌਰਾ ਕਹਿੰਦੀ ਐ। ਤੇਰੇ ਨਾਮ ਦਾ ਦੀਵਾਨਾ ਹੋਇਆ ਦੁਨੀਆ ਪਾਗਲ ਕਹਿੰਦੀ ਐ।
ਤੇਰੇ ਨਾਮ ਦਾ ਦੀਵਾਨਾ ਹੋਇਆ।
ਲੋਕੀ ਪਾਗਲ ਕਹਿੰਦੇ ਐ। ਤੇਰੇ ਨਾਮ ਦਾ ਦੀਵਾਨਾ ਹੋਇਆ, ਲੋਕੀ ਪਾਗਲ ਕਹਿੰਦੇ ਐ।
ਤੇਰੇ ਨਾਮ ਦਾ ਦੀਵਾਨਾ ਹੋਇਆ, ਲੋਕੀ ਪਾਗਲ ਕਹਿੰਦੇ ਐ। ਤੇਰੇ ਨਾਮ ਦਾ ਦੀਵਾਨਾ ਹੋਇਆ, ਲੋਕੀ
ਪਾਗਲ ਕਹਿੰਦੇ ਐ।
ਤੇਰੇ ਨਾਮ ਦਾ ਦੀਵਾਨਾ ਹੋਇਆ, ਲੋਕੀ ਪਾਗਲ ਕਹਿੰਦੇ ਐ। ਤੇਰੇ ਨਾਮ ਦਾ ਦੀਵਾਨਾ ਹੋਇਆ, ਲੋਕੀ ਪਾਗਲ ਕਹਿੰਦੇ ਐ।
ਪਾਗਲ ਕਹਿੰਦੇ ਐ ਲੋਕੀ, ਪਾਗਲ ਕਹਿੰਦੇ ਐ, ਪਾਗਲ ਕਹਿੰਦੇ ਐ ਲੋਕੀ, ਪਾਗਲ ਕਹਿੰਦੇ ਐ।
ਪਾਗਲ ਕਹਿੰਦੇ ਐ ਲੋਕੀ, ਪਾਗਲ ਕਹਿੰਦੇ ਐ। ਪਾਗਲ ਕਹਿੰਦੇ ਐ ਲੋਕੀ, ਪਾਗਲ ਕਹਿੰਦੇ ਐ।
ਪਾਗਲ ਕਹਿੰਦੇ ਐ ਲੋਕੀ, ਪਾਗਲ ਕਹਿੰਦੇ ਐ। ਪਾਗਲ ਕਹਿੰਦੇ ਐ ਲੋਕੀ, ਪਾਗਲ ਕਹਿੰਦੇ ਐ।
ਤੇਰੇ ਨਾਮ ਦਾ ਦੀਵਾਨਾ ਹੋਇਆ, ਲੋਕੀ ਪਾਗਲ ਕਹਿੰਦੇ ਐ। ਤੇਰੇ ਨਾਮ ਦਾ ਦੀਵਾਨਾ ਹੋਇਆ, ਲੋਕੀ ਪਾਗਲ ਕਹਿੰਦੇ ਐ। ਤੇਰੇ
ਨਾਮ ਦਾ ਦੀਵਾਨਾ ਹੋਇਆ, ਪਾਗਲ ਕਹਿੰਦੇ ਐ।
ਲੋਕੀ ਨਾਮ ਦਾ ਦੀਵਾਨਾ ਹੋਇਆ, ਲੋਕੀ ਪਾਗਲ ਕਹਿੰਦੇ ਐ। ਨਾਮ ਦਾ ਦੀਵਾਨਾ ਹੋਇਆ, ਲੋਕੀ ਪਾਗਲ ਕਹਿੰਦੇ ਐ। ਤੇਰੇ ਨਾਮ ਦਾ ਦੀਵਾਨਾ ਹੋਇਆ, ਲੋਕੀ ਪਾਗਲ ਕਹਿੰਦੇ ਐ।
ਕੋਈ ਆਖੈ ਭੂਤ ਨਾ, ਕੋ ਕਹੈ ਬੇਤਾਲਾ। ਜਿਨ੍ਹਾਂ ਨੂੰ ਸਮਝ ਸੀ, ਜਿਵੇਂ ਰਾਏ ਬੁਲਾਰ ਵਰਗੇ ਹੋਏ ਨੇ, ਉਹ ਕਹਿੰਦੇ ਓਏ ਦੁਨੀਆ ਦੇ ਲੋਕੋ, ਇਹ ਕੋਈ ਪਾਗਲ ਨਹੀਂ ਹੈ, ਇਹ ਤਾਂ ਪਰਮੇਸ਼ਰ ਦੇ ਨਾਮ ਦਾ ਦੀਵਾਨਾ ਹੈ, ਨਾਮ ਦੇ ਵਿੱਚ ਰੰਗਿਆ ਹੋਇਆ। ਲੋਕਾਂ ਨੇ ਕਿਹਾ ਬਾਬਾ ਕਾਲੂ ਜੀ ਨੂੰ ਜਾ ਕੇ ਮਾਇਆ ਕੀ ਕਰਨੀ ਹੈ, ਕਿਉਂਕਿ ਬਾਬਾ ਕਾਲੂ ਜੀ ਰਾਏ ਬੁਲਾਰ ਦੇ ਪਟਵਾਰੀ ਸਨ, ਪਟਵਾਰਖਾਨਾ ਸਾਂਭਦੇ ਸੀ। ਰਾਏ ਬੁਲਾਰ ਉਸ ਸਮੇਂ ਰਾਜਾ ਸੀ ਉੱਥੋਂ ਦਾ। ਬਾਬਾ ਕਾਲੂ ਜੀ ਆਪਣੇ ਪੁੱਤਰ ਨੂੰ ਚੈੱਕ ਕਰਵਾਓ, ਬਾਹਰ ਪਿੰਡ ਦੀ ਫਿਰਨੀ ਤੇ ਉਹ ਦਰਖਤ ਦੇ ਥੱਲੇ ਲੇਟਿਆ ਪਿਆ, ਅਵਸਥਾ ਹੀ ਐਸੀ ਸੀ ਪਿਆਰਿਓ।
ਕਿਉਂਕਿ ਬੰਦਗੀ, ਸਿਮਰਨ, ਇਹ ਜਿਹੜੀ ਰਹਿਣੀ ਬਹਿਣੀ ਐਸੀ ਹੋ ਜਾਂਦੀ ਹੈ। ਹੁਣ ਮਾਂ ਵੀ ਚਿੰਤਾ ਦੇ ਵਿੱਚ ਆ, ਆਂਢੀਆਂ ਗਵਾਂਢੀਆਂ ਨੇ ਕਹਿਣਾ ਮਾਂ ਤ੍ਰਿਪਤਾ ਨੂੰ ਵੀ ਤੇਰੇ ਪੁੱਤਰ ਨੂੰ ਕੀ ਹੋ ਗਿਆ, ਕਿਤੇ ਦਿਖਾ ਲਓ, ਕਿਤੇ ਟੈਸਟ ਵਗੈਰਾ ਇਹਦੇ ਕਰਵਾਓ। ਹੁਣ ਮਾਂ ਵੀ ਚਿੰਤਾ ਦੇ ਵਿੱਚ ਆ, ਮੇਰਾ ਪੁੱਤਰ ਕੁਛ ਖਾਂਦਾ ਵੀ ਨਹੀਂ ਹੈ। ਪੁੱਛਣਾ ਮਾਂ ਨੇ, ਪੁੱਤਰ ਤੂੰ ਦੱਸ ਦੇ ਮੈਨੂੰ, ਤੈਨੂੰ ਕਿਹੜਾ ਇਹੋ ਜਿਹਾ ਰੋਗ ਲੱਗਿਆ? ਪੁੱਤਰ ਤੈਨੂੰ ਕੋਈ ਦਵਾਈ ਦਵਾ ਦਿੰਦੇ ਆ। ਲੋਕਾਂ ਨੇ ਕਹਿਣਾ ਇਹਨੂੰ ਕੋਈ ਛਾਇਆ ਇਹਦੇ ਗਲ ਪੈ ਗਈ ਹੈ, ਕਿਸੇ ਭੂਤ ਪ੍ਰੇਤ ਦਾ ਪਹਿਰਾ ਇਹਦੇ ਉੱਤੇ। ਤੇ ਸੰਗਤ ਜੀ, ਕਿਉਂਕਿ ਮਾਂ ਬਾਪ ਨੂੰ ਚਿੰਤਾ ਹੁੰਦੀ ਹੈ ਇਸ ਗੱਲ ਦੀ ਵੀ ਹੋ ਸਕਦਾ ਹੈ। ਮਾਂ ਨੇ ਪੁੱਛਿਆ ਵੀ ਪੁੱਤਰ ਤੂੰ ਕੁਛ ਖਾਂਦਾ ਪੀਂਦਾ ਨਹੀਂ, ਲੈ ਮੈਂ ਤੈਨੂੰ ਚੂਰੀ ਕੁੱਟ ਕੇ ਦਿੰਨੀ ਆ, ਮੈਂ ਤੈਨੂੰ ਵਧੀਆ ਪਰੌਂਠੇ ਬਣਾ ਕੇ ਦਿੰਨੀ ਆ, ਪੁੱਤਰ ਤੂੰ ਖਾ। ਮਾਂ ਮੈਨੂੰ ਭੁੱਖ ਨਹੀਂ ਲੱਗਦੀ, ਜਿੰਨੀ ਕੁ ਮੈਨੂੰ ਲੋੜ ਹੁੰਦੀ ਆ ਮੈਂ ਖਾ ਲੈਂਦਾ। ਪੁੱਤਰ ਵੇਖ ਤੇਰਾ ਸਰੀਰ ਕਿਵੇਂ ਕਮਜ਼ੋਰਾ ਹੋ ਗਿਆ, ਭੁੱਖ ਨਹੀਂ ਲੱਗਦੀ ਤੈਨੂੰ? ਮਾਂ ਲੱਗਦੀ ਹੈ ਮੈਨੂੰ ਭੁੱਖ। ਫਿਰ ਪੁੱਤਰ ਲੈ ਕੁਛ ਤੈਨੂੰ ਮੈਂ ਬਣਾ ਕੇ ਦਿੰਨੀ ਆ, ਖਾ। ਮਾਂ ਨੇ ਮਾਂ ਨੂੰ ਕਹਿੰਦੇ ਨੇ ਮਹਾਰਾਜ, ਕਹਿੰਦੇ ਮਾਂ ਇਹ ਭੁੱਖ ਨਹੀਂ ਲੱਗਦੀ। ਫਿਰ ਹੋਰ ਕਿਹੜੀ ਭੁੱਖ ਲੱਗਦੀ ਹੈ? ਮਹਾਰਾਜ ਕਹਿੰਦੇ ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੁੱਖ।
ਲਾਗੈ ਚਲੀ ਹੈ
ਮਾਂ ਮੈਨੂੰ ਤਾਂ ਪਰਮੇਸ਼ਰ ਦੇ ਨਾਮ ਦੀ ਭੁੱਖ ਲੱਗਦੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਨਾਮ ਦੀ ਭੁੱਖ ਲੱਗਦੀ। ਫਿਰ ਵੀ ਚਲੋ ਮਾਂ ਬਾਪ ਦਾ ਕਿੱਥੇ ਮਨ ਖੜਦਾ ਹੈ। ਉਸ ਸਮੇਂ ਫਿਰ ਪੰਡਤ ਹਰਦਿਆਲ ਦਾਸ ਨੂੰ ਬੁਲਾਇਆ, ਜਿਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪੱਤਰੀ ਬਣਾਈ ਸੀ, ਜਨਮ ਪੱਤਰੀ। ਮਹਿਤਾ ਕਾਲੂ ਜੀ ਪੁੱਛਦੇ ਨੇ, ਪੰਡਤ ਜੀ ਜਦੋਂ ਪੱਤਰੀ ਬਣਾਈ ਹੈ ਨਾ, ਕੀ ਕਹਿੰਦੇ ਨੇ ਸਾਡੇ ਪੁੱਤਰ ਦੇ ਲੇਖ, ਕੀ ਕਹਿੰਦੀ ਹੈ ਸਾਡੇ ਪੁੱਤਰ ਦੀ ਤਕਦੀਰ? ਪੰਡਤ ਹਰਦਿਆਲ ਦਾਸ ਨੇ ਕਿਹਾ ਸੀ, ਮਹਿਤਾ ਕਾਲੂ ਜੀ ਤੁਹਾਡਾ ਪੁੱਤਰ ਤਾਂ ਬੜੇ ਕਰਮਾਂ ਵਾਲਾ ਹੈ, ਛਤਰ ਝੁੱਲੇਗਾ ਇਹਨਾਂ ਦੇ ਸਿਰ ਤੇ, ਇਹਨਾਂ ਦੇ ਨਾਮ ਦੇ ਡੰਕੇ ਵੱਜਣਗੇ, ਇਹਨਾਂ ਦੇ ਦਰ ਤੇ ਰਾਜੇ ਮਹਾਰਾਜੇ ਆ ਕੇ ਝੁਕਿਆ ਕਰਨਗੇ, ਇਹਨਾਂ ਦੇ ਦਰ ਤੇ ਆ ਕੇ ਦੁਨੀਆ ਦੇ ਵੱਡੇ ਵੱਡੇ ਧਨਾਢ ਲੋਕ ਜੂਠੇ ਭਾਂਡੇ ਮਾਂਜਿਆ ਕਰਨਗੇ, ਝਾੜੂ ਦੀ ਸੇਵਾ ਕਰਿਆ ਕਰਨਗੇ।
ਬੜੇ ਬੜੇ ਛਤਰਧਾਰੀ ਆ ਕੇ ਇਹਨਾਂ ਦੇ ਚਰਨਾਂ ਦੇ ਵਿੱਚ ਡਿੱਗਿਆ ਕਰਨਗੇ। ਬਚਨ ਕੀਤਾ ਸੀ ਪੰਡਤ ਹਰਦਿਆਲ ਦਾਸ ਨੇ, ਤੇਰੇ ਪੁੱਤਰ ਨੂੰ ਤਾਂ ਸਮੁੰਦਰਾਂ ਦੇ ਪਾਣੀ ਵੀ ਰਸਤਾ ਦੇਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਰ ਅੱਜ ਕੀ ਹੋਇਆ? ਅੱਜ ਪੁੱਤਰ ਦੀ ਹਾਲਤ ਠੀਕ ਨਹੀਂ। ਹੁਣ ਦੂਸਰੀ ਵਾਰ ਪੰਡਤ ਹਰਦਿਆਲ ਦਾਸ ਨੂੰ ਬੁਲਾਇਆ ਗਿਆ, ਕਿਉਂਕਿ ਗੁਰੂ ਨਾਨਕ ਮਹਾਰਾਜ ਦਾ ਸੁਭਾਅ ਸੀ, ਘਰੋਂ ਕੋਈ ਖਾਣ ਵਾਸਤੇ ਮਾਤਾ ਨੇ ਚੀਜ਼ ਬਣਾਉਣੀ, ਵਧੀਆ ਵਸਤੂ ਬਣਾਉਣੀ, ਜਾਂ ਕੋਈ ਗੁੜ ਘਰ ਦੇ ਵਿੱਚ ਭੇਲੀਆਂ ਹੁੰਦੀਆਂ ਸੀ ਪਹਿਲਾਂ, ਮਹਾਰਾਜ ਨੇ ਚੁੱਕਣੀਆਂ ਤੇ ਜਾ ਕੇ ਬਾਹਰ ਆਪਣੇ ਬੱਚਿਆਂ ਨੂੰ, ਸਾਥੀਆਂ ਨੂੰ ਵੰਡ ਦੇਣੀਆਂ, ਗਰੀਬਾਂ ਅਨਾਥਾਂ ਨੂੰ ਵੰਡ ਦੇਣੀਆਂ। ਕੋਈ ਭਾਂਡਾ ਲੈ ਜਾਣਾ ਘਰੋਂ ਚੱਕ ਕੇ, ਉਹ ਨਹੀਂ ਵਾਪਸ ਲੈ ਕੇ ਆਉਣਾ। ਹੁਣ ਮਹਿਤਾ ਕਾਲੂ ਇਸ ਗੱਲ ਤੋਂ ਬੜੇ ਦੁਖੀ ਸਨ ਵੀ ਮੇਰੇ ਘਰ ਦੇ ਵਿੱਚ ਕਿਹੋ ਜਿਹਾ ਪੁੱਤਰ ਪੈਦਾ ਹੋਇਆ। ਪੰਡਤ ਹਰਦਿਆਲ ਦਾਸ ਨੂੰ ਬੁਲਾਇਆ, ਵੇਖੋ ਖਾਂ ਭਲਾ ਇਹਨਾਂ ਨੂੰ ਕੀ ਬਿਮਾਰੀ ਹੈ। ਤੇ ਇੱਥੇ ਗੁੱਸੇ ਵੀ।